ਬਟਾਲਾ ਦੇ ਰਹਿਣ ਵਾਲੇ ਦੀਪਕ ਕੁਮਾਰ ਜਿਸ ਨੇ 2 ਦਿਨ ਪਹਿਲਾਂ ਹੀ ਬਟਾਲਾ ਦੇ ਸੰਝੇ ਲਾਟਰੀ ਸਟਾਲ ਤੋਂ 100 ਰੁਪਏ ਦੀ ਲਾਟਰੀ ਟਿਕਟ ਖਰੀਦੀ ਜਿਸ ਵਿੱਚੋਂ 15 ਲੱਖ ਰੁਪਏ ਦਾ ਇਨਾਮ ਲੱਗ ਗਿਆ ਦੇਖੋ ਜਿਸ ਵਿੱਚੋਂ 15 ਲੱਖ ਰੁਪਏ ਦਾ ਇਨਾਮ ਲੱਗ ਗਿਆ ਜਿਸ ਤੋਂ ਬਾਅਦ ਦੀਪਕ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਦੀਪਕ ਨੇ ਕਿਹਾ ਕਿ ਰੱਬ ਚਾਹੇ ਤਾਂ ਸਭ ਕੁਝ ਕਰ ਸਕਦਾ ਹੈ 1 ਰੁਪਏ ਦਾ 1 ਰੁਪਏ ਤੋਂ ਕਰੋੜਪਤੀ ਵੀ ਬਣਾ ਸਕਦਾ ਹੈ ਉਸਨੇ ਕਿਹਾ ਕੀ ਉਹ ਰੱਬ ਦਾ ਸ਼ੁਕਰਾਨਾ ਕਰਦੇ ਹਨ ਅਤੇ ਇਹਨਾਂ ਪੈਸਿਆਂ ਨੂੰ ਜ਼ਰੂਰਤ ਵਾਲੀ ਜਗ੍ਹਾ ਤੇ ਖਰਚ ਕਰਾਂਗੇ ਉੱਥੇ ਹੀ ਉਸਦੇ ਦੋਸਤ ਨੇ ਕੀ ਕਿ ਇਨਾ ਲੱਗਣ ਤੋਂ ਬਾਅਦ ਦੀਪਕ ਨੇ ਸਭ ਤੋਂ ਪਹਿਲਾਂ ਉਸ ਨੂੰ ਫੋਨ ਕੀਤਾ ਹੁਣ ਤਾਂ ਪਾਰਟੀ ਕਰਾਂਗੇ ਹੁਣ ਤਾਂ ਪਾਰਟੀ ਕਰਾਂਗੇ ਉੱਥੇ ਸੰਜੇ ਲਾਟਰੀ ਸਟਾਲ ਦੇ ਮਾਲਕ ਨੇ ਕਿਹਾ ਕੀ ਉਹਨਾਂ ਦੇ ਸਟਾਲ ਤੋਂ ਕਰੋੜਾ ਸੰਮੇਤ ਲੱਖਾਂ ਦੇ ਕਈ ਇਨਾਮ ਲੱਜੁਕੇ ਹਨ ਦੇਖੋ ਬਟਾਲਾ ਦੇ ਰਹਿਣ ਵਾਲੇ ਦੀਪਕ ਕੁਮਾਰ ਜਿਸ ਨੇ 2 ਦਿਨ ਪਹਿਲਾਂ ਹੀ ਬਟਾਲਾ ਦੇ ਸੰਝੇ ਲਾਟਰੀ ਤੋਂ 100 ਰੁਪਏ ਦੀ ਲਾਟਰੀ ਟਿਕਟ ਖਰੀਦੀ ਤੇ ਜਿਸ ਵਿੱਚੋਂ 15 ਲੱਖ ਰੁਪਏ ਦਾ ਇਨਾਮ ਲੱਗ ਗਿਆ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਨਾਮ ਪਾਜੀ ਦੀਪਕ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਇਨਾਮ ਨਿਕਲਿਆ ਕਿੰਨੇ ਦੀ ਲਾਟਰੀ ਖਰੀਦੀ ਤੇ ਕਿੰਨਾ ਨਿਕਲਿਆ ਨਾ ਇਹ ਪਾਜੀ 100 ਰੁਪਏ ਦੀ ਖਰੀਦੀ ਤੇ 15 ਲੱਖ ਨਿਕਲਿਆ ਜੀ ਤੇ ਬਾਰੇ ਸੀ ਲੱਗੇ ਇਹ 2 ਸਾਲ ਹੋ ਗਏ ਪਾਉਂਦੇ ਜੀ ਕਦੀ ਕਿਦਾਈ ਪਾਈ ਦੀ ਲੈਨ ਚ ਲੱਗੇ ਸੀ ਤੇ ਬਸ ਅੱਜ ਮਾਲਕ ਨੇ ਸੁਣ ਲਈ ਜੀ ਜਦੋਂ ਅੱਜ ਸੁਣ ਲਈ ਮਾਲਕ ਨੇ ਫੇ ਕਿਵੇਂ ਦਾ ਲੱਗਾ ਬਹੁਤ ਵਧੀਆ ਜੀ ਬਹੁਤ ਵਧੀਆ ਫਿਰ ਪੈਸੇ ਨੂੰ ਕਿੱਥੇ ਖਰਚਣਾ ਪੈਸੇ ਭਾਜੀ ਖਰਚਾਂਗੇ ਜਰੂਰ ਜਿੱਥੇ ਲੋੜ ਪਏਗੀ ਉੱਥੇ ਖਰਚਾਂਗੇ ਪੈਸੇ ਹੁਣ ਦੇ ਖਰਚਣਾ ਤੇ ਇਹ ਖਰਚਾਂਗੇ ਦੁਬਾਰਾ ਫੇਰ ਮਾਲਕ ਬਾਬਾ ਜੀ ਆਪ ਹੀ ਦੇ ਦੇਣਗੇ ਕਰੋੜ ਤੋਂ ਹੀ ਅੱਗੋ ਇਹ ਖਰਚਾਂਗੇ ਨਾ ਫਿਰ ਦੇਣੇ ਨਹੀਂ ਹੈ ਤੇ ਬਸ ਇਹ ਖਰਚ ਦੇਣੇ ਟਾਈਮ ਨਾਲ ਹੀ ਬੱਚਾ ਫਿਰ ਅੱਜ ਦਾ ਦਿਨ ਕਿਦਾਂ ਲੰਘੂਗਾ ਬਹੁਤ ਵਧੀਆ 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 ਬਹੁਤ ਵਧੀਆ ਬਸ ਚ ਕਾਰ ਦੇ ਉੱਤੇ ਜਾ ਕੇ ਦੱਸਦੇ ਆ ਵਧੀਆ ਬਸ ਅੱਛਾ ਇਹ ਕਾਰ ਦੇ ਨੂੰ ਦੱਸਿਆ ਇਹ ਦੱਸਿਆ ਐ ਤੁਹਾ ਮਾਰ ਕਾਰ ਜਾਵਾਂਗੇ ਨਾ ਪੈਸੇ ਪੂਰੇ ਲੈ ਕੇ ਤੇ ਫੇਰ ਹੀ ਉਹਨਾਂ ਨੂੰ ਹੋਏਗਾ ਤੇ ਈਦਾ ਫਿਰ ਈਦਾ ਹੋ ਗਰਿਆ ਝੂਠ ਮਾਰਨਦੇ ਨੇ ਹਨਾ ਤੇ ਉਹਨਾਂ ਨੂੰ ਜਾ ਕੇ ਦੱਸਾਂਗੇ ਫੇਰ ਵਧੀਆ ਹੈ ਲਾਟਰੀ ਦੇ ਟਿਕਟ ਉਹ ਖਾਦੇ ਕੋਈ ਲਓ ਜੀ ਦਿਓ ਜੀ ਦਿਓ ਟਿਕਟ ਦਿਓ ਜੀ ਲਓ ਜੀ ਲਓ ਜੀ ਐ ਲਾਟਰੀ ਹੋਰ ਕੀ ਪਤਾ ਲੱਗਿਆ ਫਿਰ ਪਹਿਲਾ ਰਿਐਕਸ਼ਨ ਕੀ ਸੀ ਤੁਹਾਡਾ ਰਿਐਕਸ਼ਨ ਬਹੁਤ ਵਧੀਆ ਜੀ ਬਹੁਤ ਵਧੀਆ ਰਿਐਕਸ਼ਨ ਹੀ ਆ ਮੇਰਾ ਭਰਾ ਦੋਸਤ ਹੈ ਮੈਨੂੰ ਫੋਨ ਕੀਤਾ ਮੈਂ ਕਨਫਰਮ ਕਰ 99% ਮੈਂ ਕਨਫਰਮ ਹੈ 1% ਨੂੰ ਲਾ ਕੇ 100% ਹੋ ਗਿਆ ਤੇ ਬਸ ਫਿਰ ਸਟਾਲ ਤੇ ਕਹਿੰਦੇ ਸਟਾਲ ਤੇ ਨਹੀਂ ਕੱਲ ਕਨਫਰਮ ਹੋਇਆ ਅੱਜ ਪੁੱਜੇ ਸਟਾਲ ਤੇ ਹਾਂਜੀ ਹਾਂਜੀ ਆਹ ਪਾਜੀ ਜੀ ਬਸ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਜੋ ਵੀ ਹੈ ਮਾਲਕ ਨੇ ਜੋ ਕੀਤਾ ਤੁਹਾਡਾ ਫੋਨ ਤੁਹਾਨੂੰ ਕੀਤਾ ਹੈ ਹਾਂਜੀ ਹਾਂਜੀ ਜਰੂਰ ਮੈਨੂੰ ਹੀ ਰਾਤੀ ਕਾਲ ਆਈ ਤੇ ਮੈਂ ਕੋਈ ਨਹੀਂ ਸਵੇਰੇ ਵੇਖਣੇ ਜਾ ਕੇ ਬਸ ਵਧੀਆ ਜੋ ਮਾਲਕ ਪਾਲੀਆਂ ਹੜੀਆਂ ਚਲਦੀਆਂ ਨਹੀਂਂਦੀਆਂ ਇਦਾਂ ਹੀ ਚਲਦੀਆਂ ਨੇ ਬਾਕੀ ਬਹੁਤ ਵਧੀਆ ਕਿਰਪਾ ਕੀਤੀ ਹੈ ਮਹਾਰਾਜ ਨੇ ਆਓ ਭਾਈ ਦੇਵਾ ਜੀ ਬਹੁਤ ਖੁਸ਼ੀ ਵਾਲਾ ਕਾਲ ਆ ਜੀ ਉਹਨਾਂ ਜੀ ਪਰਮਾਤਮਾ ਨੇ ਮਿਹਰ ਕੀਤੀ ਹੈ ਇਸ ਭਰਾ ਹੱਡੇ ਨਾਲ ਨਿਕਲਿਆ 15 ਲੱਖ ਰੁਪਏ ਦਾ ਨਾਮ 100 ਰੁਪਏ ਡਿਗੜ ਪਾਈ ਜਿੰਨਾਂ ਨੇ ਇਹਨਾ 15 ਲੱਖ ਨੇ 100 ਪਹਿਲੋਂ 9283 ਨੂੰ ਵੀ ਹਟਾ 10 ਲੱਖ ਦਾ ਨਿਕਲਿਆ ਥੋੜੇ ਦਿਨ ਪਹਿਲੇ ਹੀ ਇਹ ਕੋਈ 10 ਲੱਖ ਦਾ ਨਿਕਲੇ ਸੀ ਨਾ ਮਾਡੇ ਕੋ ਉਸ ਤੋਂ ਪਹਿਲੇ ਹਟਾ 1 ਮਹੀਨਾ 2 ਮਹੀਨਾ ਪਹਿਲੇ 1 ਕਰੋੜ ਦਾ ਵੀ ਨਾਮ ਸਾਡੇ ਕੋ ਨਿਕਲਿਆ ਸੀਗਾ ਤੇ ਕਾਫੀ ਨਾਮ ਨਿਕਲ ਚੁਕੇ ਆ ਹੁਣ ਮੈਂ ਇਹ ਕਹਿਣਾ ਚਾਹਾਂਗਾ ਪਬਲਿਕ ਨੂੰ ਵੀ ਆ ਪੰਜਾਬ ਸਰਕਾਰ ਦਾ 10 ਕਰੋੜ ਦਾ ਨੰਬਰ ਨਾਮ ਹੈ ਪੰਜਾਬ ਸਰਕਾਰ ਨੇ ਲੋਹੜੀ ਬੰਪਰ 500 ਰੁਪਏ ਟਿਕਟ ਆ ਇਹ 10 ਕਰੋੜ ਦਾ ਨਾਮ ਹੈ ਟਿਕਟ 500 ਵਾਲੀ ਪਾਓ ਤੇ ਜੇ ਲੱਖਵਾ ਤੁਸੀਂ ਕਰੋੜਾਪਤੀ ਬਣੋ ਸਾਡੀ ਚਰਚਾ ਲੱਗੇ ਜੀ ਸੰਜੋ ਲਾਫੀ ਇਸ ਤਰ੍ਹਾਂ ਹਸਤਾਲ ਹੈਗਾ ਕੋ ਲਕੀਆ ਲੋਕਾਂ ਵਾਸਤੇ ਬਿਲਕੁਲ ਠੀਕ ਗੱਲ ਹੈ ਜੀ ਸਹੀ ਗੱਲ ਹੈ ਬਿਲਕੁਲ ਸਹੀ ਹੈ ਲੋਕਾਂ ਕੀ ਪੀੜ ਕਰਨਾ ਚਾਹੁੰਦੇ ਲੋਕਾਂ ਅਪੀਲ ਕਰਦੇ ਵੇਖੋ ਜੀ ਕਿਸਮਤ ਦੀ ਮਾਰ ਨਹੀਂ ਹੈ ਕਿਸਮਤ ਇਸ ਤੋਂ ਵਧੀਆ ਇਸ ਤੋਂ ਵਧੀਆ ਕਿਸਮਤ ਦਾ ਤਰੀਕਾ ਹੋਰ ਕੋਈ ਨਹੀਂ ਆ 500 ਰੁਪਏ ਜਾਂ 100 ਰੁਪਏ 200 ਰੁਪਏ ਖਰਚਣਾ ਕੋਈ ਏਡੀ ਵੱਡੀ ਗੱਲ ਨਹੀਂ ਹੈ ਕਿਉਂਕਿ ਇਹ ਜੂਆ ਨਹੀਂ ਆ ਠੀਕ ਹੈ ਜੀ